ਤੇ ਹੁਣ ਕੇਂਦਰ ਸਰਕਾਰ ਦੇ ਵੱਲੋਂ ਤੇਈ ਤਰੀਕ ਨੂੰ ਆਪਣਾ ਬਜਟ ਪੇਸ਼ ਕੀਤਾ ਜਾਣਾ ਹੈ। ਇਹ ਬਜਟ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਪੇਸ਼ ਕੀਤਾ ਜਾਏਗਾ, ਜਿਸ ਨੂੰ ਲੈ ਕੇ ਹਰ ਵਰਗ ਦੇ ਲੋਕਾਂ ਨੂੰ ਕੇਂਦਰ ਸਰਕਾਰ ਦੇ ਇਸ ਬਜਟ ਤੋਂ ਬਹੁਤ ਸਾਰੀਆਂ ਉਮੀਦਾਂ ਹਨ। ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੀ, ਤਾਂ ਕਿਸਾਨਾਂ ਨੂੰ ਕੇਂਦਰ ਸਰਕਾਰ ਦੇ ਇਸ ਬਜਟ ਤੋਂ ਬਹੁਤ ਸਾਰੀਆਂ ਉਮੀਦਾਂ ਹਨ। ਆਓ ਸੁਣਦੇ ਹਾਂ ਕਿ ਕਿਸਾਨਾਂ ਦੀ ਤੇ ਆਮ ਜਨਤਾ ਦੀ ਇਸ ਨੂੰ ਲੈ ਕੇ ਕੀ ਕਹਿਣਾ ਹੈ।
ਕਹਿਣਾ ਚਾਹੁੰਦੇ ਹੋ, ਕਿਹੜੀ ਦੁਕਾਨ ਹੈ ਤੇ ਇਲੈਕਟ੍ਰੋਨਿਕਸ ਦੇ ਆਈਟਮਾਂ ਤੇ ਕਿੰਨਾ ਕੁ ਦੇਖਦੇ ਹੋ ਕਿ ਤੇਈ ਤਰੀਕ ਨੂੰ ਜਿਹੜਾ ਸੈਂਟਰ ਗਵਰਨਮੈਂਟ ਦਾ ਬਜਟ ਆ ਰਿਹਾ, ਕੀ ਉਮੀਦਾਂ ਨੇ?
ਭਾਜੀ, ਮੇਰਾ ਨਾਮ ਭਾਨੂ ਹੈ। ਨਹਿਰੂ ਕੰਪਲੈਕਸ ਮੇਰੀ ਦੁਕਾਨ ਹੈਗੀ ਹੈ ਕੰਪਿਊਟਰ ਹਾਰਡਵੇਅਰ ਤੇ ਸੌਫਟਵੇਅਰ ਦੀ। ਆਪਾਂ ਜਿਹੜਾ ਬਜਟ ਆ ਰਿਹਾ, ਆਪਾਂ ਤੇ ਇਹੀ ਉਮੀਦ ਕਰਦੇ ਹਾਂ ਕਿ ਬਜਟ 'ਚ ਸਾਡੀ ਜਿਹੜੀ ਜੀਐਸਟੀ ਹੈਗੀ ਆ, ਉਹ ਘਟਾਈ ਜਾਵੇ, ਕਿਉਂਕਿ ਜੀਐਸਟੀ ਅਠਾਰਾਂ ਪਰਸੈਂਟ ਸਰਕਾਰ ਲੈ ਜਾਂਦੀ ਹੈ। ਉਸ ਤੋਂ ਬਾਅਦ ਬਚਤ ਕੁਝ ਵੀ ਨਹੀਂ ਹੋ ਪਾ ਰਹੀ ਹੈਗੀ ਤੇ ਕੰਮ ਬਹੁਤ ਜ਼ਿਆਦਾ ਮੰਦਾ ਹੈ। ਰੋਜ਼ ਦਾ ਰੋਜ਼ ਰੇਟ ਹੈਗਾ ਜੇ। ਆਪਾਂ ਨੂੰ ਨਹੀਂ ਪਤਾ, ਜਿਹੜੀ ਚੀਜ਼ ਆਪਾਂ ਕੱਲ ਸੌ ਰੁਪਏ ਦੀ ਮੰਗਵਾਈ ਹੈ, ਸਾਨੂੰ ਨਹੀਂ ਪਤਾ ਅਗਲੇ ਦਿਨ ਸਾਨੂੰ ਇੱਕ ਸੌ ਵੀਹ ਦੀ ਮਿਲਣੀ ਹੈ, ਇੱਕ ਸੌ ਦਸ ਦੀ ਮਿਲਣੀ ਹੈ। ਇਸ ਕਰਕੇ ਕਸਟਮਰ ਆਂਦਾ, ਆਪਾਂ ਪਹਿਲੇ ਉਹਨੂੰ ਬਿਠਾਉਂਦੇ ਆ, ਪਿੱਛੋਂ ਰੇਟ ਕਨਫਰਮ ਕਰਦੇ ਆ, ਫਿਰ ਉਹਨੂੰ ਕੋਟ ਕਰਦੇ ਆ ਕਸਟਮਰ ਨੂੰ ਰੇਟ, ਜੋ ਕਿ ਸਾਡਾ ਬਹੁਤ ਜ਼ਿਆਦਾ ਲੋਡ ਵੱਧ ਚੁੱਕਿਆ ਇਸ ਚੀਜ਼ ਦਾ। ਸਾਨੂੰ ਨਹੀਂ ਪਤਾ ਅੱਜ ਆਪਾਂ ਚੀਜ਼ ਤੁਹਾਨੂੰ ਵੇਚੀ ਸੌ ਰੁਪਏ ਦੀ, ਕੱਲ ਉਹ ਸੌ ਰੁਪਏ ਦੀ ਦੇ ਵੀ ਪਾਵਾਂਗੇ, ਨਹੀਂ ਦੇ ਪਾਵਾਂਗੇ। ਉਹਦੇ ਨਾਲ ਸਾਡਾ ਕਸਟਮਰ ਵੀ ਬਹੁਤ ਪ੍ਰਭਾਵਿਤ ਹੁੰਦਾ ਹੈ। ਪਲੱਸ ਆਨਲਾਈਨ ਵੀ ਕੰਮ ਇਹਨਾਂ ਨੇ ਬਹੁਤ ਜ਼ਿਆਦਾ ਖਰਾਬ ਕੀਤਾ ਹੈ ਆਨਲਾਈਨ ਵਾਲਿਆਂ ਨੇ। ਆਨਲਾਈਨ ਵਾਸਤੇ ਇਹਨਾਂ ਦੀ ਬਜਟ ਅਲੱਗ ਹੁੰਦਾ ਹੈ, ਆਫਲਾਈਨ ਵਾਸਤੇ ਬਜਟ ਅਲੱਗ ਹੁੰਦਾ ਹੈ। ਆਪਾਂ
ਜੀਐਸਟੀ ਜੀਐਸਟੀ ਦੇ ਦਰਾਂ 'ਚ ਲੱਗਦਾ ਮਤਲਬ ਸਲੈਬ ਘਟਣਾ ਚਾਹੀਦਾ ਵਾ ਜਿਹੜਾ?
ਬਿਲਕੁਲ ਘਟਣਾ ਚਾਹੀਦਾ ਹੈ। ਸਲੈਬ ਜਿਹੜਾ ਹੈਗਾ ਦਸ ਬਾਰਾਂ ਪਰਸੈਂਟ ਆ ਜਾਣਾ ਚਾਹੀਦਾ ਹੈਗਾ, ਅਠਾਰਾਂ ਪਰਸੈਂਟ ਬਹੁਤ ਜ਼ਿਆਦਾ ਹੁੰਦਾ।
ਲੱਗਦਾ ਵੀ ਤੁਹਾਡੇ ਤੇ ਵੀ ਬੋਝ ਹੈ, ਫਿਰ ਆਮ ਆਦਮੀ ਤੇ ਬੋਝ ਹੈ ਜਿਹੜੇ ਖਰੀਦ ਨਹੀਂ ਸਕਦੇ।
ਦੇਖੋ, ਸਾਰਿਆਂ ਤੇ ਹੀ ਬੋਝ ਆ ਜਾਂਦਾ। ਜੇ ਆਪਾਂ ਪਿੱਛੇ ਸਪਲਾਇਰ ਕੋਲ ਚੀਜ਼ ਖਰੀਦਦੇ ਆ, ਉਹ ਸਾਨੂੰ ਸੌ ਰੁਪਏ ਦੀ ਪੈਂਦੀ ਆ, ਆਪਾਂ ਇੱਕ ਸੌ ਦਸ ਦੀ ਖਰੀਦਦੇ ਆ, ਉਹ ਕਸਟਮਰ ਨੂੰ ਇੱਕ ਸੌ ਵੀਹ ਦੀ ਵੇਚਾਂਗੇ, ਉਹ ਵੀ ਪਿੱਛੋਂ ਅੱਸੀ ਦੀ ਆਏਗੀ, ਆਪਾਂ ਨੱਬੇ ਦੀ ਖਰੀਦ ਕੇ ਸੌ ਦੀ ਵੇਚਾਂਗੇ, ਕਸਟਮਰ ਨੂੰ ਹੀ ਰਾਹਤ ਮਿਲੇਗੀ ਨਾ।
ਕੋਈ ਉਮੀਦ ਹੈ ਹੁਣ ਤੇਈ ਤਰੀਕ ਨੂੰ?
ਦੇਖੋ, ਉਮੀਦ ਤੇ ਤਾਂ ਦੁਨੀਆ ਕਾਇਮ ਹੈ, ਉਮੀਦ ਤੇ ਹਰ ਸਾਲ ਰੱਖੀ ਦੀ ਹੈ, ਪਰ ਸਾਡੀ ਉਮੀਦ ਕਦੀ ਪੂਰੀ ਨਹੀਂ ਹੁੰਦੀ। ਜਿਹੜੀ ਵਪਾਰੀਆਂ ਦੀ ਉਮੀਦ ਕਦੀ ਪੂਰੀ ਨਹੀਂ ਹੁੰਦੀ।
ਲੱਗਦਾ ਇਸ ਵਾਰ ਪੂਰੀ
ਦੇਖੋ, ਐਤਕੀ ਹੋਪ ਸੋ ਵੈਲ, ਪਰ ਉਮੀਦ ਲੱਗਦਾ ਨਹੀਂ ਪੂਰੀ ਹੋਏਗੀ, ਪਰ ਚਾਹੁੰਦੇ ਹਾਂ ਪੂਰੀ ਹੋਵੇ ਐਤਕੀ।
ਗਵਰਨਮੈਂਟ ਦਾ ਬਜਟ ਆ ਰਿਹਾ।
ਜਿਹੜਾ ਬਜਟ ਆ ਰਿਹਾ, ਛੋਟੇ ਦੁਕਾਨਦਾਰਾਂ ਨੂੰ ਬਹੁਤ ਜ਼ਿਆਦਾ ਉਮੀਦਾਂ ਨੇ ਜੀ ਤੋਂ ਕਿ ਜਿਵੇਂ ਜੀ ਐਸ ਟੀ ਦਰਾਂ ਥੋੜ੍ਹੀਆਂ ਘਟਣੀਆਂ ਚਾਹੀਦੀਆਂ ਨੇ। ਜੇ ਅਸੀਂ ਮੈਡੀਸਨ ਨੂੰ ਬਿਲੋਂਗ ਕਰਦੇ ਪਏ ਤਾਂ ਮੈਡੀਸਨ ਤੇ ਜੀ ਐਸ ਟੀ ਦਰਾਂ ਥੋੜ੍ਹੀਆਂ ਘਟਣੀਆਂ ਚਾਹੀਦੀਆਂ ਕਿ ਲੋਕਾਂ ਨੂੰ ਇਹਦਾ ਫਾਇਦਾ ਹੋ।
ਲੱਗਦਾ ਜੀਐਸਟੀ ਦੀਆਂ ਦਰਾਂ ਘਟਣਗੀਆਂ ਤੇ ਦਵਾਈਆਂ?
ਆਸ ਆ ਜੀ, ਉਮੀਦ ਆ ਜੀ ਇਸ ਵਾਰ ਸਰਕਾਰ ਤੋਂ ਕਿ ਵਧੀਆ ਬਜਟ ਹੋਏਗਾ ਛੋਟੇ ਦੁਕਾਨਦਾਰਾਂ ਦਾ।
ਕੀ ਖਾਸ ਹੋਣਾ ਚਾਹੀਦਾ ਲੱਗਦਾ ਤੁਹਾਨੂੰ ਵੀ ਇਹ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ, ਫਿਰ ਛੋਟੇ ਦੁਕਾਨਦਾਰਾਂ ਨੂੰ ਫਾਇਦਾ ਹੋਵੇਗਾ?
ਕੋਈ ਨਹੀਂ, ਆਪਾਂ ਦੇਖ ਰਹੇ ਹਾਂ ਕਿ ਜੋ ਵੀ ਆ ਵਪਾਰੀ ਵੱਡੇ ਦੁਕਾਨਦਾਰਾਂ ਦੀਆਂ ਇਸ ਵਾਰ ਸਰਕਾਰ ਨੇ ਬਹੁਤ ਸੁਣੀਆਂ, ਤੇ ਛੋਟੇ ਦੁਕਾਨਦਾਰਾਂ ਨੂੰ ਕੋਈ ਨਾ ਕੋਈ ਤੋਹਫਾ ਦੇਣਾ ਚਾਹੀਦਾ ਇਸ ਵਾਰ।
ਤੇ ਉਹ ਤੇਈ ਤਰੀਕ ਨੂੰ ਸੈਂਟਰ ਗਵਰਨਮੈਂਟ ਦਾ ਬਜਟ ਪੇਸ਼ ਹੋਣ ਜਾ ਰਿਹਾ ਹੈ, ਕੀ ਉਮੀਦਾਂ ਨੇ ਤੁਹਾਨੂੰ ਆਪਣੇ ਵਪਾਰ ਨੂੰ ਲੈ ਕੇ ਸੈਂਟਰ ਗਵਰਨਮੈਂਟ ਦੇ ਸਾਥ?
ਦੇਖੋ, ਅ, ਮੇਰਾ ਕਾਰੋਬਾਰ ਹੈ ਜੀ ਡਿਸਟ੍ਰੀਬਿਊਸ਼ਨ ਦਾ, ਸੁਪਰ ਸਟਾਕਿਸਟ ਦਾ ਤੇ ਆਪਣਾ ਸੈਮੀ ਮੈਨੂਫੈਕਚਰਿੰਗ ਹੈ। ਤੇ ਅਸੀਂ ਆਪਣਾ ਜਿਹੜਾ ਇਹ ਮੋਦੀ ਸਰਕਾਰ ਟਰਮ ਥ੍ਰੀ ਆ ਰਹੀ ਹੈ, ਇਹਦੇ ਵਿੱਚ ਸਾਨੂੰ ਵਪਾਰੀਆਂ ਨੂੰ ਕਾਫੀ ਉਮੀਦਾਂ ਹੈ ਕਿ ਇਸ ਵਾਰੀ ਬਜਟ 'ਚ ਕੁਝ ਰਾਹਤਾਂ ਦਿੱਤੀਆਂ ਜਾਣਗੀਆਂ ਮੱਧਮ ਵਰਗ ਨੂੰ, ਵਪਾਰੀਆਂ ਨੂੰ। ਉਸ ਤੋਂ ਲੈ ਕੇ ਸਭ ਤੋਂ ਵੱਡੀ ਮੰਗ ਸਾਡੀ ਇਹ ਹੈ ਕਿ ਜੀ ਜਿਹੜਾ ਕਾਰਪੋਰੇਟ ਸੈਕਟਰ ਨੂੰ ਇਸ ਵੇਲੇ ਇਨਕਮ ਟੈਕਸ ਦੀ ਜਿਹੜੀ ਸਲੈਬ ਹੈ ਨਾ, ਉਹ ਬਾਈ ਪਰਸੈਂਟ ਹੈ। ਜਿਹੜੀ ਪਾਰਟਨਰਸ਼ਿਪ, ਐਲ ਐਲ ਪੀ ਔਰ ਦੂਜੀਆਂ ਪ੍ਰੋਪਰਾਈਟਰਸ਼ਿਪ ਕੰਪਨੀਆਂ ਉੱਤੇ ਸਲੈਬ ਤੀਹ ਪਰਸੈਂਟ ਹੈ। ਤੇ ਸਾਨੂੰ ਉਮੀਦ ਹੈ, ਅਸੀਂ ਕਾਫੀ ਵਾਰੀ ਰਿਪਰੈਜ਼ੈਂਟੇਸ਼ਨ ਦੇ ਚੁੱਕੇ ਹਾਂ, ਪੰਜਾਬ ਪ੍ਰਦੇਸ਼ ਵਪਾਰ ਮੰਡਲ ਤੋਂ ਮੈਂ ਮਹਾਮੰਤਰੀ ਹਾਂ ਤੇ ਅਸੀਂ ਕਾਫੀ ਵਾਰੀ ਕੇਂਦਰ ਸਰਕਾਰ ਨੂੰ ਰਿਪਰੈਜ਼ੈਂਟੇਸ਼ਨਸ ਦੇ ਚੁੱਕੇ ਹਾਂ ਕਿ ਇਹ ਸਲੈਬ ਇੱਕ ਕਰ ਦਿੱਤੀ ਜਾਵੇ, ਜਿਹੜੇ ਪਾਰਟਨਰਸ਼ਿਪ ਔਰ ਛੋਟੀ ਕੰਪਨੀਆਂ ਉਹਨਾਂ ਤੇ ਵੀ ਆਪਣਾ ਬਾਈ ਪਰਸੈਂਟ ਦੀ ਦਰ ਦੇ ਨਾਲ ਹੀ ਆਪਣਾ ਇਨਕਮ ਟੈਕਸ ਚਾਰਜ ਕੀਤੀ ਜਾਵੇ। ਦੂਜਾ ਇੱਕ ਸਭ ਤੋਂ ਵੱਡਾ ਮੁੱਦਾ, ਇੱਕ ਤਰਤਾਲੀ ਬੀ ਐਚ ਇਹਨਾਂ ਨੇ ਕਲੌਜ਼ ਪਿਛਲੇ ਬਜਟ ਦੇ ਵਿੱਚ ਪਾਇਆ ਸੀ। ਉਹਦੇ ਵਿੱਚ ਕੀ ਹੈ ਕਿ ਪੰਤਾਲੀ ਡੇਜ਼ ਦੇ ਵਿੱਚ ਐਮਐਸਐਮਈ ਕੰਪਨੀਜ਼ ਨੂੰ ਪੇਮੈਂਟ ਮੈਂਡੇਟਰੀ ਕੀਤੀ ਸੀ, ਲੇਕਿਨ ਅੱਜ ਦੀ ਡੇਟ ਦੇ ਜੋ ਸਥਿਤੀ ਹੈ, ਵਾਪਸੀ ਜਿਹੜਾ ਵਪਾਰ ਹੈ ਆਪਸੀ ਲੈਣ ਦੇਣ ਦਾ ਹੁੰਦਾ ਹੈ, ਬਾਜ਼ਾਰ ਦੀ ਧਾਰਾ ਨਾਲ ਚੱਲਦਾ ਹੈ। ਇਹਦੇ ਨਾਲ ਕਾਫੀ ਵਪਾਰ ਅਪਸੈਟ ਹੋਇਆ ਹੈ ਤੇ ਅਸੀਂ ਕੇਂਦਰ ਸਰਕਾਰ ਨੂੰ, ਫਾਈਨਾਂਸ ਮੰਤਰੀ ਨਿਰਮਲਾ ਸੀਤਾਰਮਨ ਜੀ ਨੂੰ ਰਿਕੁਐਸਟ ਕੀਤੀ ਹੈ ਕਿ ਇਹ ਧਾਰਾ ਨੂੰ ਵੀ ਨਿਲੰਬਿਤ ਕੀਤਾ ਜਾਏ ਔਰ ਧਾਰਾ ਸਰਲ ਕੀਤੀ ਜਾਏ। ਉਸ ਤੋਂ ਬਾਅਦ ਅਸੀਂ ਇੱਕ ਮੰਗ ਹੋਰ ਰੱਖੀ ਹੈ ਕਿ ਸਾਨੂੰ ਚਾਹੀਦਾ ਕਿ ਯੂਨੀਵਰਸਲ ਇਲੈਕਟ੍ਰੀਸਿਟੀ ਰੇਟਸ ਹੋਣੇ ਚਾਹੀਦੇ ਆ ਥਰੂ ਆਊਟ ਇੰਡੀਆ, ਤਾਂ ਕਿ ਜਿਹੜੀ ਪ੍ਰੋਡਕਸ਼ਨ ਦੀ ਆਪਣਾ ਲਾਗਤ ਹੈ ਉਹ ਆਲ ਓਵਰ ਇੰਡੀਆ ਇੱਕੋ ਹੀ ਆਏ, ਮਤਲਬ ਕੋਈ ਸਟੇਟ 'ਚ ਘੱਟ ਆ ਰਹੀ।
पोस्टपोनमेंट आएगी। We this is a welcome move and we appreciate this move by the government.
ठीक है, एक लास्ट सवाल है आपसे, क्या कोई यंग एंटरप्रेन्योर जो युवा ग्रेजुएट्स हैं, क्या उन
ਅਸੀਂ ਕਾਫੀ ਟਾਈਮ ਤੋਂ ਮੰਗ ਕਰ ਰਹੇ ਹਾਂ ਕਿ ਬਾਰਡਰ ਡਿਸਟ੍ਰਿਕਟ ਨੂੰ ਇੱਕ ਸਪੈਸ਼ਲ ਪੈਕੇਜ ਦਿੱਤਾ ਜਾਏ ਔਰ ਇੱਕ ਕਲੌਜ਼ ਹੁੰਦਾ ਇਨਕਮ ਟੈਕਸ ਇਕਾਸੀ ਬੀ ਐ ਬੀ ਐਚ। ਅਸੀਂ ਕਹਿ ਰਹੇ ਹਾਂ ਅਗਰ ਤੁਸੀਂ ਸਪੈਸ਼ਲ ਪੈਕੇਜ ਨਹੀਂ ਦੇਣਾ।
की आशा छोड़ के नौकरी प्रोवाइडर बन जाए?
हाँ, बिल्कुल है जी। Government has since many years promoted a collateral free loan to young entrepreneurs without any security up to a certain limit. अगर वो ऑलरेडी एग्जिस्टिंग एंटरप्रेन्योर्स हैं, without security collateral free loan उनको एक डेढ़ करोड़ तक मिलता था, जिसकी लिमिट उन्होंने बढ़ा के पाँच करोड़ तक कर दी है। अदरवाइज अगर बहुत ही छोटा है, माइक्रो स्केल लेवल का एंटरप्रेन्योर है, तो up till ten lakhs, fifteen lakhs उसको unsecured funding based on his G S T returns उसको मिल सकती है। सरकार का पोर्टल अवेलेबल है गवर्नमेंट फंडिंग का, इस पे M S M E loans dot O R G dot in, इस पे आप जाएं और आपको इस पे लॉगिन करके अपनी डिटेल्स फाइल कीजिए, अपनी जीएसटी रिटर्न्स फाइल कीजिए। आपको विदाउट सिक्योरिटी गवर्नमेंट की तरफ से आपके एलिजिबिलिटी के according up to thirty percent of your turnover, maximum of one point five C R आपको कोलेटरल फ्री लोन इसमें मिलता है।
क्या लग रहा है कुल मिला के बजट कैसा रहने वाला है?
ये बजट बहुत अच्छा रहने वाला है। हमें सरकार से बहुत उम्मीदें हैं जो हम फरवरी के प्री बजट मेमोरेंडम में नहीं देख पाए। इसमें हम काफ़ी रिलीफ या एक्सपेक्टेशंस उम्मीद करते हैं। हम उम्मीद करते हैं कि जो ढाई लाख की छूट थी, जो तीन लाख तक जा रही है, उसको बढ़ा के इनकम टैक्स की मिनिमम टैक्स स्लैब रेट को भी बढ़ाया जाएगा। जीएसटी में भी काफ़ी सारे बिजनेसमैन को उम्मीदें हैं कि रिलैक्सेशंस आएंगी। कुछ बिजनेसमैन पाँच साल की जो सडन स्क्रूटनी अब आनी शुरू हुई है उससे परेशान है, या डीडीजीआई या प्रिवेंटिव डिपार्टमेंट के जो सर्वेज हैं या उनकी कई बार हार्श शो कॉज नोटिस आ जाते हैं, उस पर भी गवर्नमेंट से हमें उम्मीद है कि गवर्नमेंट थोड़ा सा उसको प्रो बिजनेसमैन या प्रो uh, motive of genuine, uh, in the favor of genuine businessman कुछ उसमें अच्छा मूव लेके आएगी सरकार, सो that उनको कोई ट्रबलसम एकदम से सडन नोटिस ना बियर करना पड़े।
शुक्रिया।
Thank you.